ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ। ਲੋ ਜੀ ਵੀਰੇ, ਆਪਾਂ ਅੱਜ ਆਏ ਸੀ ਬਾਈ ਹਨੀ ਹੁੰਦਲ ਦੇ ਫਾਰਮ ਤੇ, ਤੇ ਬਾਈ ਕੋਲੇ ਆ ਨਗੀਨਾ ਸੇਲ ਆ, ਤੇ ਬਾਕੀ ਆਪਾਂ ਗੱਲਬਾਤ ਬਾਈ ਨਾਲ ਡਿਟੇਲ ਲੈਂਦੇ ਆ ਸਾਰੀ ਨਗੀਨੇ ਦੀ। ਹਨੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਪ੍ਰਗਟ ਬਾਈ।
ਕੀ ਹਾਲ ਚਾਲ ਆ ਬਾਈ?
ਠੀਕ ਠਾਕ, ਵਧੀਆ, ਸਾਰਾ ਗੁੱਡ ਆ। ਬਾਕੀ ਸਾਰੇ ਮੇਰੇ ਵੀਰ ਜਿੰਨੇ ਚੈਨਲ ਦੇਖਦੇ ਆ ਆਪਣਾ, ਸਾਰਿਆਂ ਨੂੰ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ। ਤੇ ਥੋੜਾ ਜਿਹਾ ਵਿਊ ਦੱਬ ਕੇ ਕਰ ਲਿਆ ਕਰੋ ਵੀਰੇ, ਦੇਖ ਸ਼ੇਅਰ ਸ਼ੂਰ ਕਰ ਲਿਆ ਕਰੋ ਗਾਹਾਂ ਦੀ ਗਾਹਾਂ, ਕਿਉਂ ਆਪਾਂ ਕੰਮ ਚਲਾਇਆ ਥੋੜਾ ਜਿਹਾ, ਜੇ ਕੰਮ ਰੁੜ ਪਏ ਵਧੀਆ ਬਾਈ ਪਰਮਾਤਮਾ ਦੀ ਕਿਰਪਾ ਨਾਲ।
ਤੇ ਹਨੀ, ਤੇ ਆਪਣਾ ਬਾਈ ਇਹ ਫਿਰ ਆਪਣਾ ਨਗੀਨਾ ਸੇਲ ਕਰਨਾ?
ਹਾਂ ਬਾਈ, ਮਨ ਹੈਗਾ ਵੀ ਕਰ ਦਿੰਨੇ ਆ, ਜੇ ਕੋਈ ਮੇਰਾ ਵੀਰ ਚਾਹਵਾਨ ਹੁੰਦਾ ਆਪਣੇ ਵਾਂਗੂ, ਕੋਈ ਸਾਥੀ ਸੱਜਣ, ਕੋਈ ਵਧੀਆ ਨਸਲ ਪਾਲ ਕੇ, ਮਤਲਬ ਮੈਂ ਅਗਲਾ ਕਹਿੰਦਾ ਚੱਲ ਮੇਰਾ ਵੀ ਮਨ ਜਿਹਾ ਕਰਿਆ, ਮੈਂ ਚੱਲ ਦੇਖ ਲੈਂਦੇ ਆ ਸੇਲ ਕਰਕੇ ਜੀ, ਆਪਾਂ ਸੇਲ ਕਰ ਦਿੰਦੇ ਆ ਕੀ। ਤੇ ਬਹੁਤ ਚੰਗੀ ਆ।
ਠੀਕ ਆ। ਤੇ ਕਿੰਨਵੇਂ ਸੂਏ ਆ ਬਾਈ ਇਹ?
ਇਹ ਵੀਰੇ ਤੀਜੇ ਸੂਏ ਸੂੰਦੀ ਆ ਪ੍ਰਗਟ।
ਠੀਕ ਆ।
ਤੇ ਸੀਲ ਠੰਡੀ ਇੰਨੀ ਆ, ਤੂੰ ਗੱਲ ਹੀ ਛੱਡ ਦੇ।
ਠੀਕ ਆ ਬਾਈ।
ਹਾਂ, ਚਾਹੇ ਜਵਾਕ ਚੋਈ ਜਾਵੇ ਆਰਾਮ ਨਾਲ, ਕੋਈ ਮਤਲਬ ਨਹੀਂਗਾ।
ਤੇ ਜੇ ਆਪਾਂ ਬਾਈ ਦੁੱਧ ਦੀ ਗੱਲ ਕਰੀਏ, ਪਹਿਲੇ ਦੋ ਸੂਏ ਦੁੱਧ ਦਾ?
ਵੀਰੇ ਪਹਿਲੇ ਸੂਏ ਨੇ ਸਟਾਰਟਿੰਗ 'ਚ 14 ਤੋਂ ਲੈ ਕੇ 15, 16 ਐਂ ਕੱਢਿਆ ਮੇਰਾ, ਸਟਾਰਟਿੰਗ ਤੋਂ 14 ਤੇ ਹੋ ਗਈ।
ਠੀਕ ਆ ਵੀਰੇ।
16 ਤੱਕ ਪਹੁੰਚੀ ਆ।
ਠੀਕ ਆ।
ਤੇ 15.5, 16 ਐਂ ਕੱਢੀ ਗਈ ਆਰਾਮ ਨਾਲ। ਦੂਜੇ ਸੂਏ ਨੇ ਕੱਢਿਆ ਵੀਰੇ 19 ਲੀਟਰ ਦੇ ਨੇੜੇ।
ਠੀਕ ਆ।
ਹੁਣ ਗਾਹਾਂ ਬਾਬੇ ਦੀ ਕਿਰਪਾ, ਮੈਂ ਤਾਂ ਕਹਿੰਦਾ ਵੀ 20 ਪਲੱਸ ਹੀ ਕੱਢੇ। ਠੀਕ ਹੈ ਨਾ, ਵੀ ਹੈਗਾ ਡੰਗਰ ਯਾਰ, ਪਤਾ ਲੱਗ ਜਾਂਦਾ ਚੀਜ਼ ਦਾ, ਦੇਖ ਕੇ ਹੀ ਪਤਾ ਕੀ ਵੀ ਕੀ ਗੱਲਬਾਤ ਆ ਹਨਾ।
ਦੇਖ ਕੇ ਪਤਾ ਲੱਗ ਜਾਂਦਾ ਆ। ਹਾਂ।
ਇਸ ਤਰ੍ਹਾਂ ਵੀ ਆਪਣੇ ਕੋਲੇ ਵਿਚਾਰੀ ਨੇ ਬਹੁਤ ਵਧੀਆ ਖੁੱਲਾ ਡੁੱਲਾ ਦੁੱਧ ਕੱਢਿਆ ਯਾਰ।
ਤੇ ਹੁਣ ਕਿੰਨਾ ਟਾਈਮ ਰਹਿੰਦਾ ਬਾਈ?
ਇਹਦਾ ਮਤਲਬ ਮੈਂ ਮੰਨ ਕੇ ਚੱਲ ਵੀ ਮਹੀਨੇ ਵਾਂਗੂ ਪਿਆ ਇਹ।
ਠੀਕ ਆ।
ਤੇ ਤੂੰ ਆਹ ਦਿਖਾ ਮਾੜਾ ਜਿਹਾ, ਹਜੇ ਦੇਖ ਲਾ ਮਹੀਨੇ ਵਾਂਗੂ ਪਿਆ, ਦੇਖ ਬਣਦੀ ਬਣਦੀ ਕਿਵੇਂ ਜਾਂਦੀ ਆ।
ਲੈ ਵੀ ਦੇਖੋ।
ਲੈ ਪੁੱਤ।
ਹਲੇ ਮਹੀਨਾ ਰਹਿੰਦਾ।
ਕੱਲਾ ਕੱਲਾ ਰਿਖੜਵਾਂ ਰਿਖੜਵਾਂ ਥਣ ਪਿਆ।
ਲਓ ਜੀ, ਦੇਖੋ ਮੇਰੇ ਵੀਰ, ਥੱਲੇ ਵੀ ਝਾਤ ਮਰਵਾ ਦਿੰਦੇ ਆਪਾਂ ਲੇਵੇ ਤੇ। ਕੱਲਾ ਕੱਲਾ ਥਣ ਪਿਆ ਐ ਕੇਲਿਆਂ ਵਾਂਗੂ। ਹਲੇ ਮਹੀਨਾ ਪਿਆ ਇਹਦਾ। ਕਿਉਂ ਹਨੀ ਬਾਈ?
ਹਾਂ ਬਾਈ।
ਲਓ ਜੀ ਦੇਖੋ। ਕੋਈ ਐ ਨਹੀਂ ਹੈਗਾ ਵੀ ਥਣ ਮੋਟੇ ਨੇਗੇ, ਜਿਹਨੂੰ ਲਾਟੋ ਥਣੀ ਕਹਿੰਦੇ ਆ, ਪੂਰਾ ਜਮਾ ਕੱਲਾ ਕੱਲਾ ਥਣ ਪਿਆ ਆ। ਲਓ ਜੀ, ਐ ਕੁੰਡੀ ਐ।
ਤੇ ਤੀਜੇ ਸੂਏ ਸੂੰਦੀ ਆ ਹਨਾ ਬਾਈ ਹਣੀ?
ਹਾਂ, ਤੀਜੇ ਸੂਏ ਵੀਰੇ, ਤੀਜੇ ਸੂਏ।
ਇੱਕ ਹੀ ਫਿਰ ਕਿਵੇਂ ਮੈਂ ਦੁੱਧ ਦੀ ਕਿੰਨਾ ਕੁ ਦੇ ਦੂਗੀ?
ਬਾਈ ਦੇਖ, ਮੈਂ ਤੈਨੂੰ ਦੱਸਿਆ ਵੀ 18 ਤੋਂ ਲੈ ਕੇ 19 ਵਾਂਗੂ ਆਪਾਂ ਚੋਇਆ, ਠੀਕ ਹੈ ਨਾ।
ਠੀਕ ਆ ਬਾਈ।
ਅੱਗੇ ਮੇਰੀ ਤਾਂ ਮਨ ਦਾ ਐਂ ਕਹਿੰਦਾ ਵੀ ਇਹ 20 ਤੋਂ ਬਾਹਰ ਹੀ ਜਾਊਗੀ, ਬਾਕੀ 20 ਤਾਂ ਯਾਰ ਕੱਢੂਗੀ ਕੱਢੂਗੀ, 18 19 ਪਿੱਛੇ ਕੱਢਿਆ ਗਾ।
ਠੀਕ ਆ ਬਾਈ।
ਬਾਕੀ ਵੀਰੇ ਜੇ ਮੇਰੇ ਕੋਲੇ ਆ ਉਹਦਾ ਸੇਵਾ ਹੈਗੀ ਹੈਗੀ ਆ।
ਠੀਕ ਆ। ਹੈਗੀ ਹੈਗੀ ਆ, ਹਾਂ।
ਬਾਕੀ ਜਿਹੜਾ ਕੋਈ ਮੇਰਾ ਭਰਾ ਮੇਰਾ ਵੀਰ ਮੇਰੇ ਵਾਂਗੂ ਕੋਈ ਸੇਵਾ ਕਰਨ ਵਾਲਾ ਹੋਇਆ ਵੀਰੇ, ਬਾਕੀ ਦੁੱਧ ਤਾਂ ਜੇ ਆਪਾਂ ਕਹਿ ਦਈਏ ਜੇ ਡੰਗਰ ਕੱਢਣ ਵਾਲਾ ਗਾ, ਕਢਾਉਣਾ ਤਾਂ ਆਪਾਂ ਸੇਵਾ ਨਾਲ ਗਾ ਵੀਰੇ।
ਹੂੰ
ਹੁਣ ਜੇ ਕੱਲੀ ਤੂੜੀ ਤੇ ਪਾ ਕੇ ਮਾੜਾ ਜਿਹਾ ਮੁੱਠੀ ਦਾਣਾ, ਉਹਦੇ ਨਾਲ ਕਿੱਥੋਂ ਫਿਰ ਦੁੱਧ ਕੱਢਿਆ ਹੋਊਗਾ ਡੰਗਰ?
ਹੂੰ ਨਾ
ਜਦੋਂ ਚੰਗੀ ਸੇਵਾ ਕਰਾਂਗੇ ਤਾਂ ਦੁੱਧ ਕੱਢੂਗਾ ਹੀ ਕੱਢੂਗਾ ਵੀਰੇ।
ਕੱਢੂ ਕੱਢੂਗੀ, ਹਾਂ। ਤੇ ਹਣੀ ਇੱਕ ਵਾਰੀ ਇਹਦਾ ਨੰਬਰ ਬੋਲ ਦੀ।
ਬਾਕੀ ਨੰਬਰ ਮੇਰਾ ਹੈਗਾ ਵੀਰੇ 98725 21943,
ਇੱਕ ਵਾਰੀ ਹੋਰ ਬੋਲ ਦੇ।
98725 21943।
ਤੇ ਹਣੀ ਵੀ ਆਪਾਂ ਬਾਈ ਪਹਿਲਾਂ ਮੇਲੇ ਮੂਲੇ ਵੀ ਹਨਾ ਕੰਪੀਟੀਸ਼ਨ ਵੀ ਲੜਦੇ ਰਹੇ ਆ।
ਮੇਲੇ ਤਾਂ ਵੀਰੇ ਬਹੁਤ ਆਪਾਂ ਮੇਲਾ ਸਟਾਰਟਿੰਗ ਤੋਂ ਲੈ ਕੇ ਜਦੋਂ ਸਟਾਰਟ ਹੋਏ ਨੇਗੇ ਸੁਖਬੀਰ ਬਾਦਲ ਉਹਨਾਂ ਵੇਲੇ ਜਦੋਂ ਸਟਾਰਟਿੰਗ ਹੋ ਗਏ ਮੇਲੇ, ਫਿਰ ਮੁਕਤਸਰ ਵਾਲਾ ਮੇਲਾ ਆਪਾਂ ਕੋਈ ਨਹੀਂ ਛੱਡਿਆ ਵੀਰੇ। ਨਾਮ ਤੇ ਫਸਟ ਤੇ ਹੀ ਆਉਂਦੇ ਰਹੇ ਆ, ਨਸਲ ਵਾਲੇ ਡੰਗਰ ਰੱਖਦੇ ਰਹੇ ਆ। ਲੈ ਮੋਹਰਾ ਤੋਂ ਜਰਸੀ ਤੇ ਆਪਣਾ HF cross ਵਧੀਆ ਐਂ ਜਿੱਤਿਆ ਵਾ।
ਹਾਂ
ਹੁਣ ਨਹੀਂ ਮਨ ਹੈਗੇ ਯਾਰ, ਹੁਣ ਥੋੜ੍ਹਾ ਜਿਹਾ ਆਪਾਂ ਉਹਦੇ ਵੀ ਵੀਡੀਓ 'ਚ ਦੱਸਿਆ ਸੀਗਾ ਵੀ ਥੋੜ੍ਹਾ ਜਿਹਾ ਜਦੋਂ ਮਨ ਉਹ ਹੋ ਜੇ ਵੀ ਉਹ ਫਿਰ ਉਹ ਗੱਲ ਨਹੀਂ ਬਣਦੀ ਵੀ ਹਾਂ ਆਪਣੇ ਕੋਲ ਸਾਰਾ ਕੁਛ ਅਗਲਾ ਵਿੱਚ ਕਹਿ ਜਾਂਦਾ ਵੀ ਐਵੇਂ ਯਾਰ ਇਹ ਤਾਂ ਕਹੀ ਜਾਂਦੇ ਨੇ ਹਨਾ, ਵੀਡੀਓ 'ਚ ਪਾ ਦਿੰਦੇ ਆ, ਸਾਰੇ ਆਪਣੇ ਕੋਲੇ ਪ੍ਰੂਫ ਪਏ ਨੇ ਹਰ ਇੱਕ ਡੰਗਰ ਦੇ ਹੈਂ।
ਹਾਂ ਬਾਈ। ਹੂੰ ਗੱਲ ਨਹੀਂ ਬਣਦੀ, ਹਾਂ। ਹੂੰ ਹਾਂ ਬਾਈ। ਹੂੰ ਹੂੰ ਤੇ ਆਪਾਂ ਨਾਮ ਜਿੱਤਿਆ ਬਾਈ, ਦਿਖਾਈ ਆਪਣੇ ਉਹ ਜਿਹੜੇ ਨਾਮ ਜਿੱਤੇ ਹੋਏ ਆਪਣੇ।
ਹਾਂ ਵੀਰੇ, ਸਾਰਾ ਕੁਛ ਪਿਆ ਆਪਣੇ ਕੋਲੇ, ਤੇ ਜੇ ਤੂੰ ਕਹੇ ਤਾਂ ਆਪਾਂ ਨੂੰ ਹਾਂ ਫੋਟੋ ਦਿਖਾ ਦੇਣੇ ਵੀਰੇ, ਦਿਖਾ ਦੇਣੇ, ਸਾਰੇ ਨਾਮ ਦਿਖਾ ਦੇਣੇ।
ਹਾਂ, ਨਾ ਦਿਖਾਈ ਬਾਈ ਉਹ ਆਪਾਂ ਨੂੰ ਫੋਟੋਆਂ। ਲਓ ਜੀ, ਆਹ ਬਾਈ ਦਾ ਨਗੀਨਾ ਆ ਤੇ ਬਾਈ ਤੋਂ ਆਪਾਂ ਹੁਣ ਬਾਈ ਦੇ ਨਾਮ ਦੇਖਦੇ ਆ ਜਿਹੜੇ ਜਿੱਤੇ ਹੋਏ ਨੇਗੇ। ਲਓ ਜੀ,
ਆਹ ਦੇ ਵੀਰੇ ਦੇਖ, ਪਹਿਲੀਆਂ ਜਿਹੜੇ ਉਹ ਲੱਗੇ ਸੀਗੇ ਝੋਟੀ ਆਪਣੀ ਆਈ ਸੀ ਨਾਮ ਤੇ ਉਹਦੀ ਆ, ਠੀਕ ਆ।
ਆਹ ਦੇਖਾ ਬਾਈ ਖੜਾ ਆ ਬਾਈ ਆਪਣੇ ਹਣੀ ਹੁੰਦਲ ਬਾਈ, ਆਹ ਇਹਨਾਂ ਦੇ ਫਾਦਰ ਸਾਹਿਬ ਨੇ।
ਆ ਬਾਕੀ ਡਾਕਟਰ ਨੇ ਇਹ ਸਾਰੇ।
ਬਾਕੀ ਆ ਨਾਲ ਡਾਕਟਰ ਨੇ ਬਾਈ। ਕਿੰਨੇ ਦੀ ਗੱਲ ਆ? 2010 ਦੀ ਗੱਲ ਆ ਬਾਈ।
ਤੇ ਆਹ ਆਪਾਂ ਨੂੰ ਜਿੱਤਿਆ ਹੋਇਆ ਦਾ ਸਰਟੀਫਿਕੇਟ ਦਿੱਤੇ ਸੀ ਰਣੀਕੇ ਨੇ ਉਹਨੇ।
ਆ ਲਓ ਜੀ, ਦੇਖੋ ਇਹ ਵੀ ਚੈੱਕ ਕਰੋ
ਤੇ ਆਹ ਝੋਟੀ ਫਿਰ ਬਠਿੰਡੇ ਚੱਕਿਆ ਸੀ ਨਾਮ ਇਹਨੇ ਝੋਟੀ ਨੇ।
ਮਿੱਤਰੋ। ਐਵੇਂ ਨਹੀਂ ਆਪਾਂ ਕਿਸੇ ਵਧੀਆ ਬੰਦੇ ਦੀ ਆਪਾਂ ਚਾਹੇ ਲੇਟ ਬਣਾਈਏ ਵੀਡੀਓ, ਵਧੀਆ ਬੰਦੇ ਦੀ ਬਣਾਵਾਂਗੇ ਜਿਹਨੂੰ ਪਤਾ ਆ ਕੋਈ।
ਹਾਂ ਨਹੀਂ ਆਪਾਂ ਵੀਰੇ ਕੋਈ ਆਪਾਂ ਅਗਲਾ ਕਹਿੰਦਾ ਯਾਰ ਝੂਠ ਮਾਰਦੇ ਤਾਂ ਐਂ ਫਰਾਡ ਕਰਦੇ ਆਪਾਂ ਕੋਈ ਇਹੋ ਜਿਹਾ ਹੈ।
ਹਾਂ, ਆ ਬਾਈ ਕਿੱਥੋਂ ਜਿੱਤੀ ਸੀ? ਬਠਿੰਡਿਓਂ? ਬਠਿੰਡਿਓਂ।
ਹਾਂ ਇਹ ਬਠਿੰਡੇ ਜਿੱਤਿਆ ਸੀ। ਆਹ ਆਪਣੀ ਜਰਸੀ ਸੀਗੀ, ਇਹਦਾ 'ਚ ਇੱਥੋਂ ਥੋੜ੍ਹਾ ਜਿਹਾ ਮਨ ਖਰਾਬ ਹੋ ਗਿਆ ਸੀਗਾ ਤਾਂ ਹੀ।
ਅੱਛਾ, ਇੱਥੇ ਰੌਲਾ ਪੈ ਗਿਆ ਸੀ, ਧੱਕਾ ਹੋ ਗਿਆ ਯਾਨੀ ਕਿ।
ਹਾਂ ਇਹ ਬਸ ਉਦੋਂ ਦਾ ਥੋੜ੍ਹਾ ਹਾਂ ਧੱਕਾ ਹੋ ਗਿਆ ਥੋੜ੍ਹਾ ਜਿਹਾ ਕਰਿਆ, ਅਤੇ ਉਹਦੇ ਕਰਕੇ ਫਿਰ ਥੋੜ੍ਹਾ ਜਿਹਾ ਮਨ ਬਦਲ ਗਿਆ ਵੀ ਨਹੀਂ ਯਾਰ ਆਪਾਂ ਇਹ ਕੰਮ ਨਹੀਂ ਕਰਨਾ, ਐਵੇਂ ਕਿਸੇ ਨਾਲ ਉਹ ਕਰਾਂਗੇ।
ਹੂੰ
ਆਹ ਆਪਣੀ HF cross ਸੀ, ਇਹਨੇ ਵਿਚਾਰੇ ਨੇ ਕਰਮ ਵਾਲੀ ਨੇ ਬਹੁਤ ਖੁੱਲ੍ਹਾ ਡੁੱਲਾ ਦੁੱਧ ਕੱਢਿਆ, ਬਥੇਰੇ ਨਾਮ ਚੱਕਿਆ ਇਹਨੇ ਵੀ ਕਰਮ ਵਾਲੀ ਨੇ।
ਤੇ 10 ਦੀ ਗੱਲ ਆ ਇਹ ਵੀ ਵੀਰੇ।
ਸਹੀ ਆ। 2010 ਦੀ ਗੱਲ ਆ।
ਹਾਂ, ਪਹਿਲਾਂ 10, 11, 12 ਆਪਾਂ ਯਾਰ ਕੋਈ ਵੀ ਮੁਕਤਸਰ ਘਰੇ ਵੀ ਵੀਰੇ ਐਂ ਸੀਗਾ ਵੀ ਘਰੇ ਵੀ ਆਪਣੇ ਕੋਲੇ ਚਵਾਈ ਹੁੰਦੀ ਰਹੀ ਆ, ਘਰੇ ਵੀ ਸਰਟੀਫਿਕੇਟ ਪਏ ਆ ਸਾਰੇ।
ਲੈ ਮਿੱਤਰੋ, 2025 ਚੱਲਦਾ ਆ, 15 ਸਾਲ ਹੋ ਗਏ ਬਾਈ ਨੂੰ। ਹਾਂ, ਲੈ ਵੀ ਮਿੱਤਰੋ ਦੇਖੋ, ਬਾਈ ਹਨੀ ਹੁੰਦਲ ਨੇ ਵੀ ਪਹਿਲਾਂ ਕੰਪੀਟੀਸ਼ਨ ਲੜੇ ਹੋਏ ਨੇਗੇ।
ਆਹ ਸਰਟੀਫਿਕੇਟ ਮਿਲੇ ਵੇ ਆ, ਦਿਖਾ ਦੇ ਵੀ ਸ਼ੱਕ ਦੀ ਕੋਈ ਉਹ ਨਹੀਂਗਾ। ਹਾਂ,
ਪਹਿਲਾਂ ਹੀ ਬਾਈ ਨੇ ਕੰਪੀਟੀਸ਼ਨ ਲੜੇ ਹੋਏ ਨੇਗੇ, ਕੋਈ ਇਹੋ ਜਿਹੀ ਗੱਲ ਨਹੀਂ। ਚਲੋ ਬੰਦੇ ਦਾ ਕੋਈ ਜੋ ਧੱਕਾ ਵੀ ਹੋ ਜਾਵੇ, ਬੰਦਾ ਦਿਲ ਟੁੱਟ ਜਾਂਦਾ, ਬਾਕੀ ਮਜਬੂਰੀਆਂ ਕਰਕੇ ਥੋੜ੍ਹਾ ਗੇਮ ਤੋਂ ਦੂਰ ਵੀ ਹੋਣਾ ਪੈ ਜਾਂਦਾ ਆ।
ਨਹੀਂ ਬਸ ਇਹ ਤਾਂ ਕੋਈ ਚੱਕਰ ਨਹੀਂ, ਬਸ ਇੱਦਾਂ ਹੀ ਸੀ ਯਾਰ, ਤੈਨੂੰ ਦੱਸਿਆ ਵੀ ਜਦੋਂ ਫਿਰ ਆਪਦਾ ਹੀ ਮਨ ਨਹੀਂ ਮੰਨਦਾ, ਜਦੋਂ ਐਂ ਬੰਦਾ ਫਿਰ ਐਂ ਹੋ ਜੇ ਆਪ ਨੂੰ ਮਨ ਨੂੰ ਹੋ ਜਾਂਦਾ ਵੀ ਯਾਰ ਛੱਡੋ ਪਰੇ, ਕੀ ਐਵੇਂ ਲੜਾਂਗੇ ਕਿਸੇ ਨਾਲ, ਕੋਈ ਉਹ ਹੋਊਗਾ।
ਹਾਂ ਹਾਂ, ਛੱਡੋ ਪਰੇ। ਹਾਂ, ਸਹੀ ਗੱਲ ਆ, ਸਹੀ ਗੱਲ ਆ।
ਇਹ ਇੰਨਾ ਆਪਾਂ ਕੀ ਹੁਣ ਡੰਗਰ ਦੀ ਕੀਮਤ ਵੀ ਬਹੁਤ ਜ਼ਿਆਦਾ ਆ ਹੁਣ, ਉਦੋਂ ਦਾ ਸਮੇਂ 'ਚ ਡੰਗਰਾਂ ਦੇ ਵੀ ਰੇਟ ਬਹੁਤ ਜ਼ਿਆਦਾ ਘੱਟ ਸੀਗੇ।
ਹੂੰ, ਬਹੁਤ ਜ਼ਿਆਦਾ ਘੱਟ ਹੁੰਦਾ ਬਾਈ, ਬਾਹਲੇ ਨੇ ਅਸਲ ਵਿੱਚ ਡੰਗਰ ਦੁੱਧ ਉਦੋਂ ਵੱਧ ਦਿੰਦੇ ਸਮਾਂ ਦੀ ਅੱਜ ਦੇ ਯੁੱਗ ਨਾਲੋਂ ਦੇਖਿਆ ਜਾਵੇ।
ਹਾਂ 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 ਯਾਰ ਪ੍ਰਗਟ ਗੱਲ ਤਾਂ ਵੀਰੇ ਇੱਦਾਂ ਗੀ।
ਬਾਕੀ ਉਹ ਸ਼ੌਂਕ ਵੀ ਸੀ ਲੋਕਾਂ ਨੂੰ ਰੱਖਣ ਦਾ।
ਹਾਂ, ਸ਼ੌਂਕ ਯਾਰ ਜਿਹਨੂੰ ਹੁਣ ਜੇ ਗੱਲ ਸੁਣ, ਜਿਹਨੂੰ ਸ਼ੌਂਕ ਆ ਵੀਰੇ, ਸ਼ੌਂਕ ਵਾਲਾ ਹੀ ਕੋਈ ਵੀ ਚੀਜ਼ ਆ, ਚਾਹੇ ਸ਼ੌਂਕ ਦਾ ਤਾਂ ਮੁੱਲ ਨਹੀਂ ਹੁੰਦਾ ਇੱਕ ਕਿਸਮ ਦਾ ਤਾਂ, ਜੇ ਆਪਾਂ ਦੇਖਿਆ ਜਾਵੇ ਕੋਈ ਵੀ ਚੀਜ਼ ਆ ਆਪਾਂ ਉਸ 'ਤੇ ਸ਼ੌਂਕ ਦਾ ਤਾਂ ਕੋਈ ਮੁੱਲ ਨਹੀਂ, ਬਾਕੀ ਮਿਹਨਤ ਨਾਲ ਸਾਰਾ ਕੁਛ ਆ ਯਾਰ।
ਹਾਂ, ਸਹੀ ਗੱਲ ਆ। ਹੂੰ, ਸਭ ਕੁਛ ਸਹੀ ਗੱਲ ਆ।
ਹਾਂ, ਕੋਈ ਵੀ ਡੰਗਰ ਆ ਵਧੀਆ ਨਸਲ ਵਾਲਾ ਗਾ, ਖਾਣ ਪੀਣ ਵਾਲਾ ਗਾ ਵਧੀਆ, ਉਹਦੇ ਥੱਲੇ ਜਿੰਨਾ ਮਰਜ਼ੀ ਦੁੱਧ ਕਰ ਲਾ ਸਹੀ ਸੇਵਾ ਕਰਕੇ, ਦੁੱਧ ਤਾਂ ਸੇਵਾ ਨਾਲ ਹੀ ਮਿਲਣਾ।
ਹਾਂ, ਸਹੀ ਆ, ਸਹੀ ਆ।
ਹਾਂ, ਆਹ ਗੱਲਬਾਤ ਆ।
ਅਤੇ ਇੱਕ ਵਾਰੀ ਬਾਈ ਆਪਾਂ ਨੇ ਹੁਣ ਸਾਰਿਆਂ ਨੂੰ, ਦਰਸ਼ਕਾਂ ਨੂੰ ਦੱਸ ਦੀ ਵੀ ਵੀਡੀਓ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰ ਦਿਓ।
ਹਾਂ ਮੇਰਾ ਵੀਰ, ਇੱਕ ਸਾਰਿਆਂ ਨੂੰ ਰਿਕੁਐਸਟ ਆ ਗਈ ਵੀ ਥੋੜ੍ਹਾ ਜਿਹਾ ਮੇਰਾ ਵੀਰ ਦੱਬ ਕੇ ਸ਼ੇਅਰ ਕਰਿਆ ਕਰੋ ਤੇ ਗਾਹਾਂ ਦੀ ਗਾਹਾਂ ਜਿਵੇਂ ਵੀ ਕਿਸੇ ਨੂੰ ਲੱਗਦਾ।
ਹਾਂ, ਅਤੇ ਆਪਣੇ ਕਮੈਂਟ 'ਚ ਰਾਏ ਵੀ ਦਿਆ ਕਰੋ।
ਬਾਕੀ ਜਿਵੇਂ ਵੀ ਤੁਹਾਨੂੰ ਸਾਨੂੰ ਚਲੋ ਐਦਾਂ ਤਾਂ ਹੈ ਨਹੀਂ ਵੀ ਚਲੋ ਵਿਕਰੀ ਦਾ ਜੋ ਕਿਸੇ ਬੰਦੇ ਨੂੰ ਮਨ ਨੂੰ ਲੱਗਣੀ ਆ, ਹੁਣ ਮੈਨੂੰ ਕੋਈ ਡੰਗਰ ਮਨ ਨੂੰ ਲੱਗ ਗਿਆ, ਫਿਰ ਆਪਾਂ ਚਲੋ ਉਹ ਚੀਜ਼ ਨਹੀਂ ਨੋਟ ਕਰਦੇ ਵੀ ਕਿੰਨੇ ਦਾ ਕਿੰਨੇ ਦਾ, ਮਨ ਨੂੰ ਲੱਗੇ ਦੀ ਚੀਜ਼ ਹੁੰਦੀ ਆ ਵੀ ਉਹ। ਚਲੋ ਬਾਕੀ ਕਮੈਂਟ ਕਰਕੇ ਦੱਸਿਓ ਤੁਸੀਂ ਵੀ ਤੁਹਾਨੂੰ ਕਿਵੇਂ ਲੱਗਿਆ, ਵੀ ਵੱਧ ਤੋਂ ਵੱਧ ਯਾਰ ਗਾਹਾਂ ਦੀ ਗਾਹਾਂ ਸ਼ੇਅਰ ਕਰਿਆ ਕਰੋ, ਲਾਈਕ ਕਰ ਦਿਆ ਕਰੋ ਵੀ ਤੁਹਾਨੂੰ ਵੀ ਕੁਛ ਮਾੜਾ ਮੋਟਾ ਹੋਊ।
ਹੂੰ,
ਠੀਕ ਹੈ।
ਠੀਕ ਆ ਬਾਈ, ਸਾਰੇ ਵੀਰਾਂ ਦਾ ਧੰਨਵਾਦ। ਅਤੇ ਆਪਣੇ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਅਤੇ ਆਪਣੀ ਰਾਏ ਜ਼ਰੂਰ ਦਿਆ ਕਰੋ। ਸਾਰੇ ਵੀਰਾਂ ਦਾ ਧੰਨਵਾਦ।